ਹਾਂ। ਫਿਰੋਜ਼ਪੁਰ ਪੁਲਿਸ ਵੱਲੋਂ ਮੁਲਤਾਨੀ ਗੇਟ ਵਿਖੇ ਇੱਕ ਮੈਡੀਕਲ ਸਟੋਰ ਤੇ ਅੱਜ ਛਾਪੇਮਾਰੀ ਕੀਤੀ ਗਈ, ਜਿਸ ਕੋਲੋਂ ਵੱਡੀ ਮਾਤਰਾ 'ਚ ਨਸ਼ੀਲੀਆਂ ਗੋਲੀਆਂ ਤੇ ਕਈ ਬੈਨ ਕੀਤੀਆਂ ਦਵਾਈਆਂ ਬਰਾਮਦ ਕੀਤੀਆਂ ਗਈਆਂ ਨੇ। ਇਸ ਮੌਕੇ ਤੇ ਸੰਬੰਧਿਤ ਮੈਡੀਕਲ ਸਟੋਰ ਦਾ ਮਾਲਕ ਤਾਂ ਫਰਾਰ ਹੋ ਗਿਆ, ਪਰ ਉਸ ਦੇ ਹੋਰ ਟਿਕਾਣਿਆਂ ਤੇ ਘਰ ਤੋਂ 2,79,000 ਕੈਸ਼ ਅਤੇ ਗੋਲੀਆਂ ਤੇ ਕੈਸ਼ ਕਾਊਂਟਿੰਗ ਮਸ਼ੀਨ ਬਰਾਮਦ ਹੋਈ ਹੈ। ਇਸ ਮੌਕੇ ਐਸਐਸਪੀ ਫਿਰੋਜ਼ਪੁਰ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪੁਲਿਸ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਨਸ਼ੇ ਵਿਰੁੱਧ ਰੇਡਾਂ ਕੀਤੀਆਂ ਜਾ ਰਹੀਆਂ ਨੇ, ਨਸ਼ੇ ਦਾ ਕੰਮ ਕਰਨ ਵਾਲੇ ਲੋਕਾਂ ਨੂੰ ਕਾਬੂ ਕਰ ਰਹੇ ਹਾਂ। ਇਸ ਮੌਕੇ ਐਸਐਸਪੀ ਫਿਰੋਜ਼ਪੁਰ ਵੱਲੋਂ ਇਸ ਸਾਲ ਦੀ ਕਾਰਗੁਜ਼ਾਰੀ ਦੱਸਦੇ ਹੋਏ ਕਿਹਾ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਬੀਤੇ 7 ਮਹੀਨਿਆਂ ਵਿੱਚ ਹੀ 212 ਕਿਲੋ ਚਿੱਟਾ ਬਰਾਮਦ ਕਰਨ 'ਚ ਸਫਲਤਾ ਪ੍ਰਾਪਤ ਹੋਈ ਹੈ।
ਇਹ ਖੁਰਾਨਾ ਮੈਡੀਸਨ ਹੋਲਸੇਲਰ ਹੈ। ਉਹਨਾਂ ਦਾ ਮੁਲਤਾਨੀ ਗੇਟ ਤੇ ਜਿਹੜੀ ਹੋਲਸੇਲ ਦੀ ਸ਼ਾਪ ਸੀਗੀ, ਇਹਦੇ ਸੰਬੰਧ ਜਿਹੜੀ ਕੈਮਿਸਟ ਦੀ, ਉਹਦੇ ਵਿੱਚ ਰੇਡ ਕੀਤੀ ਗਈ। ਸਾਨੂੰ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਬੇਸਡ ਅਸੀਂ ਰੇਡ ਕੀਤੀ ਤਾਂ ਉੱਥੋਂ ਪ੍ਰੀ ਗੈਬਲਿਨ ਟੈਬਲੇਟਸ, ਜਿਹੜੀ ਕਿ ਸਰਕਾਰ ਵੱਲੋਂ ਬੈਨਡ ਹੈ, ਉਹ 1,17,000 ਪ੍ਰੀ ਗੈਬਲਿਨ ਟੈਬਲੇਟ ਮਿਲੀ ਆ ਤੇ ਟਿਪੈਂਟਾਡੋਲ ਇੱਕ ਜਿਹੜੀਆਂ ਟੈਬਲੇਟਸ ਹੈ, ਇਹ ਵੀ ਇੱਕ ਖਾਸ ਕੁਆਂਟੀਟੀ ਦੇ ਵਿੱਚ ਹੀ ਰੱਖ ਸਕਦੇ, ਉਦੋਂ ਵੱਧ ਨਹੀਂ ਰੱਖ ਸਕਦੇ। ਇਹ 7 ਲੱਖ ਟੈਬਲੇਟਸ ਮਿਲੀਆਂ ਉੱਥੋਂ ਤੇ ਇਹਦੀ ਬਰਾਮਦਗੀ ਹੋਈ ਹੈ। ਅੱਗੇ ਫਰਦਰ ਜਦੋਂ ਉਹਨਾਂ ਦੇ ਰੇਡ ਕੀਤਾ, ਉਹਦੀ ਅਰੈਸਟ ਕਰਨ ਵਾਸਤੇ ਤਿੰਨ ਚਾਰ ਜਗ੍ਹਾ ਤੋਂ, ਇਹ ਜਿਹੜਾ ਇਸ ਦਾ ਮੇਨ ਓਨਰ ਹੈ ਉਹ ਉੱਥੇ ਨਹੀਂ ਮਿਲਿਆ, ਉਹ ਪਹਿਲਾਂ ਫਰਾਰ ਹੋ ਗਿਆ ਤੇ ਉਸ ਦੀ ਘਰ ਦੀ ਸਰਚ ਤੋਂ 2,79,000 ਰੁਪਏ ਕੈਸ਼ ਤੇ 300 ਟੈਬਲੇਟ ਪ੍ਰੀਗੈਬਲਿਨ ਉਹਦੇ ਘਰ ਤੋਂ ਵੀ ਬਰਾਮਦ ਹੋਈਆਂ ਤੇ ਇਹਦੇ ਵਿੱਚ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਵੀ ਉੱਥੋਂ ਬਰਾਮਦ ਹੋਈ ਹੈ। ਤੇ ਇਹ ਸਾਡੀ ਇਹ ਜਿਹੜੀ ਸਾਰਾ ਇਹ ਸਾਡੀ ਡੀਐਸਪੀ ਸਿਟੀ ਵੱਲੋਂ ਤੇ ਐਸਐਚਓ ਸਿਟੀ ਵੱਲੋਂ ਤੇ ਸਾਡੇ ਡੀਐਸਪੀ ਡੀ ਵੱਲੋਂ ਇਹ ਜਿਹੜੀ ਸਾਰੀ ਕਾਰਵਾਈ ਕੀਤੀ ਗਈ ਹੈ ਤੇ ਇੰਨੀ ਇਹਨਾਂ ਤੋਂ ਰਿਕਵਰੀ ਕੀਤੀ ਹੈ। ਇੱਥੇ ਦੱਸਣਯੋਗ ਹੈ ਵੀ ਪਿਛਲੇ ਦਿਨਾਂ 'ਚ ਅਸੀਂ ਪਹਿਲਾਂ ਵੀ ਕੈਮਿਸਟ ਦੀ ਸ਼ਾਪ ਇੱਥੇ ਲੋਕਲ ਸੀ, ਉਹ ਵੀ ਕਾਫੀ ਇਹਦੇ ਬਦਨਾਮ ਸੀ ਜਿਹੜਾ ਕਰ ਰਿਹਾ, ਉਸ ਤੇ ਵੀ ਰੇਡ ਕਰਕੇ ਉਸ ਤੋਂ ਕਾਫੀ ਭਾਰੀ ਮਾਤਰਾ 'ਚ ਅਸੀਂ ਬਰਾਮਦਗੀਆਂ ਕੀਤੀਆਂ ਸੀ ਤੇ ਉਹ ਉਸ ਦੇ ਨਾਲ ਕਾਫੀ ਇਸ ਏਰੀਏ ਦੇ ਵਿੱਚ ਇਹਨੂੰ ਨਸ਼ੇ ਤੇ ਠੱਲ ਪਾਉਣ ਦੇ ਵਿੱਚ ਸਫਲਤਾ ਮਿਲੀ ਸੀ। ਹੁਣ ਇੱਥੇ ਜਿਹੜੀ ਆਹ ਰਿਕਵਰੀਜ਼ ਤਾਂ ਜਿਹੜੀਆਂ ਹੋਈਆਂ, ਇਸੇ ਦੇ ਨਾਲ ਨਾਲ ਸਾਡੇ ਵੱਲੋਂ ਸਾਡੀਆਂ ਬਾਕੀ ਸਬ ਡਿਵੀਜ਼ਨਸ ਦੇ ਵਿੱਚ, ਈਵਨ ਲੱਖੋਕੇ ਬਹਿਰਾਮ, ਜਿੱਥੇ ਇੱਕ ਦੁਖਦਾਈ ਜਿਵੇਂ ਦੋ ਜਣੇ ਤਿੰਨ ਜਣਿਆਂ ਦੀ ਡੈਥ ਹੋਈ ਸੀ, ਉਸ ਜਗ੍ਹਾ ਤੇ ਵੀ ਸਾਡੇ ਇਸੇ ਟਾਈਮ ਤੇ ਇੱਕ ਟੀਮਸ ਪੂਰੀਆਂ ਜਿਹੜੀਆਂ, ਜਿਹਦੇ ਵਿੱਚ ਮੈਡੀਕਲ ਐਸਐਮਓ ਸਾਹਿਬ ਵੱਲੋਂ ਵੀ ਇੱਕ ਨਾਲ ਹੈਗੇ ਆ, ਡਿਸਟ੍ਰਿਕਟ ਮੈਡੀਕਲ ਆਫੀਸਰ ਉਹ ਹੈਗੇ, ਪਲੱਸ ਜਿਹੜੇ ਡਰੱਗ ਇੰਸਪੈਕਟਰ ਨਾਲ ਹੋ ਕੇ ਸਾਡੀ ਪੁਲਿਸ ਦੀ ਟੀਮ ਨਾਲ ਅਤੇ ਡਿਊਟੀ ਮੈਜਿਸਟਰੇਟ ਦੇ ਨਾਲ ਇੱਕ ਟੀਮ ਬਣ ਕੇ ਉਹ ਉੱਥੇ ਵੀ ਰੇਡਸ ਹੋ ਰਹੀਆਂ। ਉੱਥੇ ਵੀ ਇਸ ਟਾਈਮ ਤੇ ਜਿਹੜੀ ਇਹਨਾਂ ਦੇ ਸ਼ਾਪਸ ਦੇ ਉੱਪਰ ਰੇਡਸ ਚੱਲ ਰਹੀਆਂ, ਉੱਥੇ ਵੀ ਜਿਵੇਂ ਰਿਕਵਰੀ ਹੋਊਗੀ ਤੁਹਾਨੂੰ ਦੱਸਿਆ ਜਾਊਗਾ। ਤੇ ਇਵੇਂ ਹੀ ਜਿਹੜਾ ਮਮਦੋਟ ਏਰੀਏ 'ਚ ਅਤੇ ਹੋਰ ਤਲਵੰਡੀ ਦੇ ਏਰੀਏ ਦੇ ਵਿੱਚ ਉੱਥੇ ਵੀ ਇਸ ਟਾਈਮ ਤੇ ਕੈਮਿਸਟ ਸ਼ਾਪਸ ਤੇ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ। ਇੱਥੇ ਦੱਸਣ ਵਾਲੀ ਗੱਲ ਇਹ ਆ ਵੀ ਅਵੇਅਰਨੈਸ ਕੈਂਪੇਨਸ ਅਸੀਂ ਵਾਰ-ਵਾਰ ਕਰਦੇ ਰਹਿੰਦੇ ਆ। ਸਾਡੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਰਿਕਵਰੀ ਜਿਹੜੀ ਹੈਰੋਇਨ ਤੇ ਦੂਜੇ ਨਸ਼ਿਆਂ ਦੀ ਕੀਤੀਆਂ ਗਈਆਂ, ਜਿਹਦੇ ਵਿੱਚ ਕਰੀਬ 211 ਕਿਲੋ ਹੈਰੋਇਨ ਜਿਹੜੀ ਅਸੀਂ ਪਿਛਲੇ ਦਿਨਾਂ 'ਚ ਜਿਹੜੀ 7 ਮਹੀਨਿਆਂ ਦੇ ਵਿੱਚ ਜਦੋਂ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ, ਉਹਦੇ ਵਿੱਚ ਅਸੀਂ ਇੱਕ ਰਿਕਾਰਡ ਤੋੜ ਰਿਕਵਰੀ ਕੀਤੀ ਹੋਈ ਹੈ 211 ਕਿਲੋ 799 ਗ੍ਰਾਮ, ਜਿਹੜੀ ਕਿ ਕਿਸੇ ਵੀ ਪਿਛਲੇ 10 ਸਾਲਾਂ ਤੋਂ ਜਾਂ ਆਪਾਂ ਜੇ ਮਿਲ ਲਈਏ ਕਿਸੇ ਵੀ ਇੱਕ ਪੂਰੇ ਸਾਲ ਦੀ ਰਿਕਵਰੀ ਵੀ ਅੱਗੇ ਕਿਤੇ 70-80 ਕਿਲੋ ਤੋਂ ਵੱਧ ਨਹੀਂ ਹੋਈ, ਜੋ ਕਿ ਅਸੀਂ ਆਹ 7 ਮਹੀਨਿਆਂ ਦੇ ਵਿੱਚ 70-80 ਕਿਲੋ ਦੇ ਕੰਪੈਰੀਟਿਵ ਪੂਰੇ ਸਾਲ ਦੀ ਰਿਕਵਰੀ ਤੋਂ ਅਸੀਂ 212 ਕਿਲੋ ਜਿਹੜੀ ਰਿਕਵਰੀ ਹੁਣ ਤੱਕ 7 ਮਹੀਨਿਆਂ 'ਚ ਕਰ ਚੁੱਕੇ ਆ। ਤੇ ਇਹ ਵੀ ਕਿਤੇ ਨਾ ਕਿਤੇ ਲੱਗਦਾ ਵੀ ਜਦੋਂ ਇਹ ਚੀਜ਼ ਨਹੀਂ ਮਿਲਦੀ ਤਾਂ ਮੈਂ ਇਹੀ ਜਿਹੜੇ ਪਰਿਵਾਰਾਂ ਨੂੰ ਕਹੂੰਗਾ, ਜਿਹੜੇ ਬੱਚੇ ਆ ਉਹਨਾਂ ਤੇ ਧਿਆਨ ਰੱਖਣ, ਕੋਈ ਜਿਹੜਾ ਇਹ ਕੈਮਿਸਟ ਦਾ ਨਸ਼ਾ ਜਾਂ ਜਿਹੜੀਆਂ ਦੂਸਰੀਆਂ ਦਵਾਈਆਂ, ਕਈ ਜਣੇ ਜਿਹੜੇ ਨਸ਼ਾ ਛੁਡਾਊ ਕੇਂਦਰ ਤੋਂ ਵੀ ਦਵਾਈ ਮਿਲਦੀ ਆ, ਇਹ ਦਵਾਈ ਨੂੰ ਵੀ ਕਈ ਵਾਰ ਮਿਸਯੂਜ਼ ਕਰਦੇ ਆ ਉਸ ਨੂੰ, ਜਾਂ ਕਿਸੇ ਕੈਮਿਸਟ ਦੀ ਦੁਕਾਨ ਤੋਂ ਕੋਈ ਨਸ਼ੇ ਵਾਲੀ ਪ੍ਰੀਗੈਬਲਿਨ ਟਾਈਪ ਹੋਰ ਕੋਈ ਦਵਾਈ ਲੈ ਕੇ ਉਸ ਨੂੰ ਇਹ ਖੋਰ ਕੇ, ਪਾਣੀ ਦੇ ਵਿੱਚ ਖੋਰ ਕੇ ਉਸ ਦਾ ਟੀਕੇ ਦੇ ਵਿੱਚ ਪਾ ਕੇ ਆਪਣਾ ਟੀਕਾ ਦੀ ਵਰਤੋਂ ਕਰ ਰਹੇ ਆ। ਜਿਹੜੇ ਹੁਣ ਵੀ ਆ ਜਿਹੜਾ ਇਨਸੀਡੈਂਟ ਹੋਇਆ, ਜਿਹੜੇ ਇੱਕ ਜਣੇ, ਇੱਕ ਤਾਂ ਇਹ ਦੱਸਣਾ ਚਾਹੁੰਦਾ, ਇਹ ਇਕੱਠੇ ਨਹੀਂ ਸੀ ਬਿਲਕੁਲ ਵੀ, ਕੋਈ ਇਕੱਠੇ ਹੋਣ ਜਾਂ ਕੀਤਾ ਹੋਵੇ, ਦੋ ਜਣੇ ਤਾਂ ਬਿਮਾਰ ਸੀ, ਪਿਛਲੇ ਸਮੇਂ 'ਚ ਨਸ਼ਾ ਕਰਦੇ ਸੀ, ਕਈ ਵਾਰ ਉਹ ਉਹਦੇ ਵਿੱਚ ਨਸ਼ਾ ਛਡਾਊ ਕੇਂਦਰ 'ਚ ਵੀ ਗਏ, ਛੱਡਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਦੀ ਹਾਲਤ ਹੁਣ ਬਿਮਾਰੀ ਕਰਕੇ ਕਾਫੀ ਠੀਕ ਨਹੀਂ ਸੀ ਤੇ ਡੈਥ ਹੋ ਗਈ। ਜਿਹੜੇ ਇੱਕ ਜਣੇ ਨੇ ਉਹ ਲਾਇਆ, ਜਿਹੜਾ ਹੁਣ ਤੱਕ ਇਹ ਪਤਾ ਲੱਗਿਆ ਵੀ ਉਸਨੇ ਕੋਈ ਟੀਕਾ ਲਗਾਇਆ, ਵੀ ਜਿਹੜਾ ਇਸ ਦਾ ਗੋਲੀ ਤੋਂ ਉਸ ਨੂੰ ਖੋਰ ਕੇ ਉਸ ਦਾ ਟੀਕਾ ਲਗਾਇਆ। ਤੇ ਇਹ ਮੈਂ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਆਪਣੇ ਜਦੋਂ ਆਪਾਂ ਬੱਚਿਆਂ ਨੂੰ ਕੋਈ ਨਸ਼ਾ ਕਰਦਾ ਦੇਖਦੇ ਆ, ਉਹਨਾਂ 'ਚ ਕਈ ਤਰ੍ਹਾਂ ਦੇ ਲੱਛਣ ਹੁੰਦੇ ਆ ਜਾਂ ਕੋਈ ਨਿਸ਼ਾਨ ਹੋਣਗੇ। ਜੇ ਕੋਈ ਹੈਰੋਇਨ ਦਾ ਨਸ਼ਾ ਕਰਦਾ, ਉਸਦੇ ਕੋਈ ਨੱਕ ਨਹੁੰ ਵਗੈਰਾ ਤੇ ਇੱਥੇ ਜਲਨ ਦਾ ਨਿਸ਼ਾਨ ਹੋਊਗਾ, ਜੇ ਕੋਈ ਟੀਕਾ ਲਗਾ ਰਿਹਾ ਉਸਦੇ ਟੀਕੇ ਦੇ ਪ੍ਰਿਕ ਦੇ ਨਿਸ਼ਾਨ ਹੋਣਗੇ ਅਤੇ ਉਸਦੇ ਬਿਹੇਵੀਅਰ ਚੇਂਜਸ ਆਉਂਦੀਆਂ। ਅਸੀਂ ਅਵੇਅਰਨੈਸ ਕੈਂਪੇਨਸ ਇਸ ਸੰਬੰਧੀ ਕੋਈ ਸੈਂਕੜੇ ਅਸੀਂ ਅਵੇਅਰਨੈਸ ਕੈਂਪੇਨਸ ਜਿਹੜੇ ਫੰਕਸ਼ਨਸ ਕਰ ਚੁੱਕੇ ਆ। ਉੱਥੇ ਵੀ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਜਾਣੇ ਉਹ ਅੱਗੇ ਵੀ ਅਵੇਅਰ ਕਰਨ, ਆਪ ਵੀ ਅਵੇਅਰ ਹੋਣ, ਆਪਣੇ ਬੱਚਿਆਂ ਤੇ ਧਿਆਨ ਰੱਖਣ ਤੇ ਅਜਿਹੇ ਜਿਹੜੇ ਆਪਣਾ ਜੇ ਕੋਈ ਲੱਗਦਾ ਵੀ ਕੋਈ ਬੰਦਾ ਇਹਦੇ ਵਿੱਚ ਕਰ ਰਿਹਾ ਤਾਂ ਸਾਨੂੰ ਇਨਫੋਰਮ ਕਰਨ ਤਾਂ ਕਿ ਅਸੀਂ ਤੁਰੰਤ ਉੱਥੇ ਐਕਸ਼ਨ ਲੈ ਸਕੀਏ। ਤੇ ਇਹ ਜਿਹੜੇ ਹੁਣ ਸਾਡੇ ਕੈਸੋ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨਸ ਆ, ਜਿਹੜੀਆਂ ਹੁਣ ਰੇਡਸ ਕੀਤੀਆਂ ਜਾ ਰਹੀ ਹੈ, ਜੇ ਡਰੱਗ ਇੰਸਪੈਕਟਰ ਤੇ ਹੈਲਥ ਅਥਾਰਟੀਜ਼ ਨੂੰ ਨਾਲ ਲੈ ਕੇ, ਮੈਜਿਸਟ੍ਰੇਟ ਨੂੰ ਨਾਲ ਲੈ ਕੇ, ਇਸ ਦਾ ਜੋ ਵੀ ਸਾਡਾ ਜਿਹੜਾ ਇਸ ਦਾ ਅੱਗੇ ਆਊਟਕਮ ਨਿਕਲਿਆ, ਮੈਂ ਉਹ ਤੁਹਾਡੇ ਨਾਲ ਇਹਦੇ ਬਾਰੇ ਵੀ ਸ਼ੇਅਰ ਕਰੂੰਗਾ ਜੀ। Thank you.